ਕੋਈ ਕਹਿੰਦਾ ਹੈ ਕਿ ਰੱਬ ਕਿੱਥੇ ਹੈ, ਕੋਈ ਕਹਿੰਦਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਚਮਤਕਾਰ ਨਹੀਂ ਹੁੰਦੇ। ਮੈਂ ਵੀ ਪਹਿਲਾਂ ਇਹੀ ਸੋਚਦੀ ਸੀ ਕਿ ਦੁਨੀਆ ਸਿਰਫ ਦਵਾਈਆਂ ਤੇ ਮਸ਼ੀਨਾਂ ਨਾਲ ਚੱਲਦੀ ਹੈ। ਪਰ ਜਦੋਂ ਮੌਤ ਮੇਰੇ ਆਪਣੇ ਪੁੱਤਰ ਦੇ ਸਿਰ ਤੇ ਆ ਕੇ ਖੜ੍ਹੀ ਹੋਈ ਤੇ ਜਿਨ੍ਹਾਂ ਡਾਕਟਰਾਂ ਨਾਲ ਮੈਂ ਦਿਨ ਰਾਤ ਕੰਮ ਕਰਦੀ ਸੀ, ਉਹਨਾਂ ਨੇ ਹੀ ਮੇਰੇ ਸਾਹਮਣੇ ਹੱਥ ਖੜ੍ਹੇ ਕਰ ਦਿੱਤੇ, ਉਦੋਂ ਮੈਨੂੰ ਸਮਝ ਆਇਆ ਕਿ ਇਸ ਦੁਨੀਆ ਦਾ ਅਸਲੀ ਵੈਦ ਕੋਈ ਹੋਰ ਹੈ। ਇਹ ਕਹਾਣੀ ਸਿਰਫ ਇੱਕ ਮਾਂ ਦੀ ਨਹੀਂ, ਬਲਕਿ ਉਸ ਅਟੁੱਟ ਵਿਸ਼ਵਾਸ ਦੀ ਹੈ ਜਿਨੇ ਮੈਨੂੰ ਇਹ ਸਿਖਾਇਆ ਕਿ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ ਸਿਰਫ ਬਾਣੀ ਦੀਆਂ ਪੰਕਤੀਆਂ ਨਹੀਂ, ਬਲਕਿ ਇੱਕ ਅਟਲ ਸੱਚਾਈ ਹੈ। ਕੀ ਸੀ ਇਹ ਸੱਚਾਈ, ਕੀ ਹੋਇਆ ਸੀ ਉਸ ਪੁੱਤਰ ਦੇ ਨਾਲ, ਜਾਣਨ ਵਾਸਤੇ ਵੀਡੀਓ ਨੂੰ ਅਖੀਰ ਤੱਕ ਦੇਖਿਓ। ਕਮੈਂਟ ਬਾਕਸ ਵਿੱਚ ਆਪਣੀ ਰਾਏ ਇਸ ਵੀਡੀਓ ਬਾਰੇ, ਇਸ ਕਹਾਣੀ ਬਾਰੇ ਜੋ ਜੋ ਹੈ ਉਹ ਦਿੰਦੇ ਜਾਇਓ। ਇੱਕ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਲਾਈਕ ਦੇ ਨਾਲ ਹੀ YouTube ਜਿਹੜਾ ਹੈ ਵੀਡੀਓ ਅੱਗੇ ਸ਼ੇਅਰ ਕਰੇਗਾ ਤੇ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਹੈ ਉਹ ਸ਼ੇਅਰ ਹੋਣੀ ਜ਼ਰੂਰੀ ਹੈ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਜਿਹਨੂੰ ਤੁਸੀਂ ਜਾਂ ਜਿਹਦੇ ਤੇ ਤੁਸੀਂ ਆਸ ਰੱਖਦੇ ਹੋ, ਉਸ ਤੋਂ ਇਲਾਵਾ ਦੁਨੀਆ ਦੇ ਜਿਹੜੇ ਵੈਦ ਨੇ ਉਹ ਕੋਈ ਹੋਰ ਨੇ। ਸੋ ਹਸਪਤਾਲ ਦੀ ਉਹ ਕਾਲੀ ਰਾਤ ਤੇ 2 ਵਜੇ ਦਾ ਵਕਤ ਸੀ। ਅੰਮ੍ਰਿਤਸਰ ਦੇ ਉਸ ਵੱਡੇ ਹਸਪਤਾਲ ਦੀ ICU ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਪਸਰੀ ਹੋਈ ਸੀ। ਸਿਮਰਨ, ਜੋ ਖੁਦ ਉੱਥੇ ਇੱਕ ਸੀਨੀਅਰ ਨਰਸ ਸੀ, ਅੱਜ ਪਹਿਲੀ ਵਾਰ ਆਪਣੇ ਸਫੇਦ ਕੋਟ 'ਚ ਕੰਬ ਰਹੀ ਸੀ। ਉਸ ਦਾ 5 ਸਾਲਾਂ ਦਾ ਬੇਟਾ ਅੰਸ਼ ਵੈਂਟੀਲੇਟਰ ਤੇ ਸੀ। ਬੱਚੇ ਦਾ ਸਰੀਰ ਇਨਫੈਕਸ਼ਨ ਨਾਲ ਲੜਦੇ ਲੜਦੇ ਨੀਲਾ ਪੈ ਚੁੱਕਿਆ ਸੀ। ਮਸ਼ੀਨਾਂ ਦੀ ਲਗਾਤਾਰ ਹੁੰਦੀ ਬੀਪ ਬੀਪ ਉਸ ਦੇ ਕੰਨਾਂ 'ਚ ਹਥੌੜੇ ਵਾਂਗ ਵੱਜ ਰਹੀ ਸੀ। ਉਸ ਦੇ ਸਾਥੀ ਡਾਕਟਰਾਂ ਨੇ ਬੜੀ ਨਿਮਰਤਾ ਨਾਲ ਉਸ ਨੂੰ ਪਾਸੇ ਲਿਜਾ ਕੇ ਕਿਹਾ, "ਸਿਮਰਨ, ਤੂੰ ਸਭ ਸਮਝਦੀ ਐ। ਮਲਟੀ ਆਰਗਨ ਫੇਲੀਅਰ ਸ਼ੁਰੂ ਹੋ ਚੁੱਕਿਆ ਹੈ। ਹੁਣ ਸ਼ਾਇਦ ਕੁਝ ਮਿੰਟਾਂ ਦੀ ਹੀ ਖੇਡ ਬਾਕੀ ਹੈ। ਤੂੰ ਹਿੰਮਤ ਰੱਖ।" ਸਿਮਰਨ ਲਈ ਉਹ ਪਲ ਇਹ ਸੀ ਜਿਵੇਂ ਕਿਸੇ ਨੇ ਉਹਦੀ ਰੂਹ ਸਰੀਰ ਦੇ ਵਿੱਚੋਂ ਕੱਢ ਲਈ ਹੋਵੇ। ਉਹ ਡਾਕਟਰ ਸੀ, ਇਸ ਕਰਕੇ ਜਾਣਦੀ ਸੀ ਕਿੰਨਾ ਜ਼ਿਆਦਾ ਔਖਾ ਹੈ ਹੋਰ ਪਰਿਵਾਰਾਂ ਲਈ ਜਦੋਂ ਅਸੀਂ ਉਹਨਾਂ ਨੂੰ ਇੰਨੀ ਵੱਡੀ ਗੱਲ ਕਹਿੰਦੇ ਹਾਂ। ਉਹ ਇਹ ਵੀ ਜਾਣਦੀ ਸੀ ਕਿ ਮੈਡੀਕਲ ਸਾਇੰਸ ਮੁਤਾਬਕ ਹੁਣ ਕੋਈ ਰਾਹ ਨਹੀਂ ਬਚਿਆ, ਪਰ ਇੱਕ ਮਾਂ ਦਾ ਦਿਲ ਇਹ ਮੰਨਣ ਨੂੰ ਤਿਆਰ ਨਹੀਂ ਹੈ, ਕਿਉਂਕਿ ਮਮਤਾ ਹੈ। ਜਦੋਂ ਦੁਨੀਆ ਦੇ ਸਾਰੇ ਰਸਤੇ ਬੰਦ ਹੋ ਗਏ ਤਾਂ ਸਿਮਰਨ ਨੂੰ ਆਪਣੇ ਬਚਪਨ ਦੀ ਇੱਕ ਗੱਲ ਯਾਦ ਆਈ, ਗੁਰੂ ਸਾਹਿਬ ਦਾ ਓਟ ਤੇ ਆਸਰਾ ਜੋ ਸੀ। ਉਸ ਦੀ ਦਾਦੀ ਹਮੇਸ਼ਾ ਕਹਿੰਦੀ ਸੀ ਕਿ ਜਦੋਂ ਸਾਰੀ ਦੁਨੀਆ ਛੱਡ ਦੇਵੇ ਤਾਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਬਾਂਹ ਫੜ ਲਈਂ, ਉਹ ਬਾਲਾ ਪ੍ਰੀਤਮ ਕਦੇ ਵੀ ਆਪਣੀ ਸੰਗਤ ਨੂੰ ਨਿਰਾਸ਼ ਨਹੀਂ ਕਰਦੇ। ਸਿਮਰਨ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਉਸ ਨੇ ਰੋਂਦੇ ਹੋਏ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, "ਹੇ ਸੱਚੇ ਪਾਤਸ਼ਾਹ, ਮੈਂ ਅੱਜ ਤੱਕ ਇੱਕ ਨਰਸ ਬਣ ਕੇ ਹਜ਼ਾਰਾਂ ਮਰੀਜ਼ਾਂ ਦੀ ਨਿਸ਼ਕਾਮ ਸੇਵਾ ਕੀਤੀ ਹੈ। ਕੀ ਅੱਜ ਮੇਰੀ ਝੋਲੀ ਖਾਲੀ ਰਹਿ ਜੂ? ਤੂੰ ਤਾਂ ਦਿੱਲੀ ਦੀ ਮਹਾਮਾਰੀ ਦੂਰ ਕੀਤੀ ਸੀ, ਕੀ ਮੇਰੇ ਬੱਚੇ ਦੇ ਹਿੱਸਾ ਨਹੀਂ ਬਚਾ ਸਕਦਾ ਪਰਮਾਤਮਾ?"
ਉਸਨੇ ਆਪਣੇ ਪਰਸ ਵਿੱਚੋਂ ਬੰਗਲਾ ਸਾਹਿਬ ਦਾ ਪਵਿੱਤਰ ਜਲ ਕੱਢਿਆ, ਜੋ ਉਹ ਕੁਝ ਦਿਨ ਪਹਿਲਾਂ ਹੀ ਲੈ ਕੇ ਆਈ ਸੀ। ਡਾਕਟਰਾਂ ਨੇ ਮਨ੍ਹਾ ਕੀਤਾ ਕਿ ਬੱਚੇ ਨੂੰ ਕੁਝ ਵੀ ਮੂੰਹ ਰਾਹੀਂ ਨਹੀਂ ਦੇਣਾ, ਪਰ ਸਿਮਰਨ ਨੇ ਆਪਣੀ ਡਾਕਟਰੀ ਸਮਝ ਨੂੰ ਪਾਸੇ ਰੱਖ ਕੇ ਸਿਰਫ ਇੱਕ ਸ਼ਰਧਾਲੂ ਬਣ ਕੇ ਉਹ ਜਲ ਦੀ ਬੂੰਦ ਅੰਸ਼ ਦੇ ਬੁੱਲ੍ਹਾਂ ਤੇ ਲਾਤੀ। ਉਹ ਅਨੋਖਾ ਚਮਤਕਾਰ ਉਦੋਂ ਹੁੰਦਾ ਹੈ, ਜਦੋਂ ਹੋਊਗਾ, ਤੁਸੀਂ ਸੁਣੋਗੇ, ਹੈਰਾਨ ਰਹਿ ਜਾਓਗੇ। ਬੱਚੇ ਦੇ ਸਰੀਰ ਨੂੰ ਛੋਹਿਆ, ਹਸਪਤਾਲ ਦੇ ਉਸ ਕਮਰੇ ਦਾ ਮਾਹੌਲ ਬਦਲ ਜਾਂਦਾ ਹੈ। ਸਿਮਰਨ ਦੱਸਦੀ ਹੈ ਕਿ ਉਸ ਨੂੰ ਅਚਾਨਕ ਇੱਕ ਅਜੀਬ ਜਿਹੀ ਠੰਡਕ ਮਹਿਸੂਸ ਹੁੰਦੀ ਹੈ, ਜਿਵੇਂ ਕਿਸੇ ਨੇ ਆਈਸੀਯੂ ਦੀ ਉਸ ਗਰਮ ਅਤੇ ਤਣਾਅਪੂਰਨ ਹਵਾ ਨੂੰ ਚੰਦਨ ਦੀ ਖੁਸ਼ਬੂ ਨਾਲ ਭਰਤਾ ਹੋਵੇ। ਅਚਾਨਕ ਮੋਨੀਟਰ ਤੇ ਚੱਲ ਰਹੀਆਂ ਲਾਈਨਾਂ ਬਦਲਣ ਲੱਗੀਆਂ। ਜੋ ਦਿਲ ਦੀ ਧੜਕਣ ਡਿੱਗ ਰਹੀ ਸੀ, ਉਹ ਸਥਿਰ ਹੋਣ ਲੱਗੀ। ਅੰਸ਼ ਦੇ ਹੱਥਾਂ 'ਚ ਇੱਕ ਹਲਕੀ ਜਿਹੀ ਹਰਕਤ ਹੋਈ। ਡਾਕਟਰ ਜੋ ਡੈਥ ਸਰਟੀਫਿਕੇਟ ਤਿਆਰ ਕਰਨ ਦੀ ਸੋਚ ਰਹੇ ਸੀ, ਉਹ ਦੌੜ ਕੇ ਬੈੱਡ ਕੋਲ ਆਏ। ਉਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਜਦੋਂ ਅੰਸ਼ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਬੜੇ ਮਾਸੂਮ ਆਵਾਜ਼ 'ਚ ਕਿਹਾ, "ਮਾਂ, ਮੈਨੂੰ ਬੜੀ ਚੰਗੀ ਨੀਂਦ ਆ ਰਹੀ ਸੀ।" ਇਹ ਸੁਣ ਕੇ ਸਿਮਰਨ ਉੱਥੇ ਗੋਡਿਆਂ ਭਾਰ ਬੈਠ ਗਈ। ਇਹ ਕੋਈ ਇਤਫਾਕ ਨਹੀਂ ਸੀ, ਸਿੱਧਾ ਸਿੱਧਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਚਮਤਕਾਰ ਸੀ। ਸਭ ਹੈਰਾਨ ਰਹਿ ਗਏ। ਅਗਲੀ 24 ਘੰਟਿਆਂ 'ਚ ਅੰਸ਼ ਵੈਂਟੀਲੇਟਰ ਤੋਂ ਬਾਹਰ ਆਇਆ। ਜਦੋਂ ਉਸ ਦੀਆਂ ਨਵੀਆਂ ਰਿਪੋਰਟਾਂ ਆਈਆਂ, ਹਸਪਤਾਲ ਦੇ ਵੱਡੇ ਵੱਡੇ ਮਾਹਰ ਡਾਕਟਰ ਹੈਰਾਨ ਹੋਏ ਕਿ ਜਿਸ ਇਨਫੈਕਸ਼ਨ ਨੂੰ ਖਤਮ ਕਰਨ ਲਈ ਲੱਖਾਂ ਦਵਾਈਆਂ ਫੇਲ ਹੋ ਗਈਆਂ, ਉਹ ਇੰਜ ਗਾਇਬ ਹੋ ਗਈ ਸੀ ਜਿਵੇਂ ਕਦੇ ਸੀ ਹੀ ਨਹੀਂ। ਮੁੱਖ ਡਾਕਟਰ ਨੇ ਸਿਮਰਨ ਨੂੰ ਕਿਹਾ, "ਸਿਮਰਨ, ਅਸੀਂ ਤੇਰੇ ਬੱਚੇ ਨੂੰ ਨਹੀਂ ਬਚਾਇਆ, ਸਗੋਂ ਤੇਰੀ ਸ਼ਰਧਾ ਨੇ ਉਸ ਨੂੰ ਮੌਤ ਦੇ ਮੂੰਹ ਤੋਂ ਵਾਪਸ ਖਿੱਚ ਲਿਆ। ਇਹ ਵਾਕਈ ਬਹੁਤ ਵੱਡਾ ਮਿਰੈਕਲ ਹੈ। ਅੱਜ ਅੰਸ਼ ਬਿਲਕੁਲ ਠੀਕ ਹੈ।" ਸਿਮਰਨ ਅੱਜ ਵੀ ਹਸਪਤਾਲ 'ਚ ਡਿਊਟੀ ਕਰਦੀ ਹੈ, ਪਰ ਹੁਣ ਉਹ ਹਰ ਮਰੀਜ਼ ਨੂੰ ਦਵਾਈ ਦੇ ਨਾਲ-ਨਾਲ ਅੱਠਵੇਂ ਪਾਤਸ਼ਾਹ ਤੇ ਭਰੋਸਾ ਰੱਖਣ ਦੀ ਗੱਲ ਜ਼ਰੂਰ ਕਹਿੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਉੱਪਰ ਵਾਲਾ ਬੈਠਾ ਹੈ। ਬਸ ਸਾਡੀ ਅਰਦਾਸ ਵਿੱਚ ਉਨੀ ਤੜਫ ਹੋਣੀ ਚਾਹੀਦੀ ਹੈ। ਅੱਜ ਜਦੋਂ ਵੀ ਸਿਮਰਨ ਆਪਣੇ ਪੁੱਤਰ ਅੰਸ਼ ਨੂੰ ਸਕੂਲ ਜਾਂਦੇ ਜਾਂ ਪਾਰਕ 'ਚ ਖੇਡਦੇ ਦੇਖਦੀ ਹੈ, ਉਸ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਉਹ ਅੰਸ਼ ਜਿਸ ਦੇ ਬਚਣ ਦੀ ਉਮੀਦ ਵਿਗਿਆਨ ਦੀ ਨਜ਼ਰ 'ਚ 0% ਸੀ, ਅੱਜ ਬਿਲਕੁਲ ਚੰਗਾ ਭਲਾ ਹੈ। ਹਸਪਤਾਲ ਦੇ ਉਸ ਆਈਸੀਯੂ ਕਮਰੇ 'ਚ ਜੋ ਚਮਤਕਾਰ ਹੋਇਆ, ਉਸ ਨੇ ਸਿਰਫ ਇੱਕ ਮਾਂ ਦੀ ਗੋਦ ਨਹੀਂ ਭਰੀ, ਉਸ ਹਸਪਤਾਲ ਦੇ ਕਈ ਨਾਸਤਿਕ ਡਾਕਟਰਾਂ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਝੁਕਣ ਲਈ ਮਜਬੂਰ ਕਰ ਦਿੱਤਾ। ਅੱਜ ਵੀ ਉਸ ਬੱਚੇ ਦੀ ਮੈਡੀਕਲ ਫਾਈਲ ਡਾਕਟਰਾਂ ਲਈ ਇੱਕ ਬੁਝਾਰਤ ਹੈ, ਪਰ ਸਿਮਰਨ ਲਈ ਉਹ ਅੱਠਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ। ਤੇ ਘਟਨਾ ਸਾਨੂੰ ਇਹ ਵੀ ਸਿਖਾਉਂਦੀ ਹੈ ਵੀ ਜਦੋਂ ਤੁਹਾਡੇ ਲਈ ਦੁਨੀਆ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ, ਜਦੋਂ ਤੁਹਾਡਾ ਆਪਣਾ ਪਰਛਾਵਾਂ ਵੀ ਸਾਥ ਛੱਡ ਦੇਵੇ, ਉਦੋਂ ਨਿਰਾਸ਼ ਨਹੀਂ ਹੋਣਾ। ਯਾਦ ਰੱਖਣਾ, ਜਿਸ ਦਾ ਕੋਈ ਨਹੀਂ, ਉਸ ਦਾ ਬਾਲਾ ਪ੍ਰੀਤਮ ਹੈ। ਬਸ ਆਪਣੀ ਅਰਦਾਸ ਵਿੱਚ ਉਹ ਸਿਦਕ, ਉਹ ਸਬਰ, ਉਹ ਤੜਫ ਰੱਖੋ ਜੋ ਸਿਮਰਨ ਨੇ ਉਸ ਕਾਲੀ ਰਾਤ 'ਚ ਦਿਖਾਈ ਸੀ, ਕਿਉਂਕਿ ਗੁਰੂ ਸਾਹਿਬ ਅੱਜ ਵੀ ਸਾਡੇ ਅੰਗ ਸੰਗ ਨੇ। ਬਸ ਲੋੜ ਹੈ ਤਾਂ ਸਿਰਫ ਇੱਕ ਵਾਰ ਸੱਚੇ ਦਿਲੋਂ ਪੱਲਾ ਫੜਨ ਦੀ। ਦੋਸਤੋ, ਜੇਕਰ ਇਸ ਸੱਚੀ ਰੂਹਾਨੀ ਘਟਨਾ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤੇ ਤੁਹਾਡੇ ਵਿਸ਼ਵਾਸ ਜਿਹੜੇ ਨੇ ਗੁਰੂ ਸਾਹਿਬ ਦੀ ਅਪਾਰ ਸ਼ਕਤੀ ਤੇ ਹੋਰ ਪੱਕੇ ਹੋਏ ਨੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਤੁਹਾਡਾ ਇੱਕ ਲਾਈਕ ਸਾਨੂੰ ਹੱਲਾਸ਼ੇਰੀ ਦਿੰਦਾ ਹੈ ਕਿ ਅਸੀਂ ਅਜਿਹੀਆਂ ਹੋਰ ਪ੍ਰੇਰਣਾਦਾਇਕ ਤੇ ਸੱਚੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਕਮੈਂਟ ਬਾਕਸ ਵਿੱਚ ਆਪਣੀ ਹਾਜ਼ਰੀ ਲਗਵਾਉਂਦੇ ਹੋਏ ਸ਼ਰਧਾ ਦੇ ਨਾਲ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜ਼ਰੂਰ ਲਿਖਣਾ। ਕੀ ਪਤਾ ਤੁਹਾਡਾ ਇੱਕ ਕਮੈਂਟ ਕਿਸੇ ਨਿਰਾਸ਼ ਹੋਏ ਬੰਦੇ ਦੀ ਜ਼ਿੰਦਗੀ ਬਦਲ ਦੇਵੇ।